ਹਾਂਜੀ। ਇਧਰੋਂ ਨਹੀਂ, ਉਧਰੋਂ ਕੱਢੋ, ਅਜੇ ਉਧਰੋਂ ਪਰਲੀ ਸਾਈਡ ਤੋਂ ਕੱਢੋ, ਉਧਰੋਂ ਪਰਲੇ ਵੱਲ, ਉਧਰੋਂ ਨਾ ਕੱਢਿਓ। ਇੱਧਰ ਬੰਦ ਕਰ ਦੋ।
ਕੇਵਲ ਸਿੰਘ ਕੰਗ, ਭਾਰਤੀ ਕਿਸਾਨ ਯੂਨੀਅਨ ਦਾ ਮੈਂ ਜ਼ਿਲ੍ਹੇ ਦਾ ਸੇਵਾਦਾਰ ਹਾਂ। ਇਹ ਪੂਰਾ ਭਾਰਤ ਬੰਦ ਆ ਸਰਕਾਰਾਂ ਦੀਆਂ ਨੀਤੀਆਂ ਕਰਕੇ। ਵੇਖੋ ਵੀ ਇਹ ਜਿਹੜੇ ਸਾਡੇ ਜਿਹੜੇ ਕੋਈ ਜਿਹੜੇ ਕੰਮ ਪੈਂਡਿੰਗ ਕੀਤੇ, ਜਿਹੜੇ ਇਹਨਾਂ ਸਰਕਾਰਾਂ ਮੰਨੇ ਸੀਗੇ, ਉਹ ਨਹੀਂ ਸਾਡੇ ਹੋਏ। ਉਹਦੇ ਕਰਕੇ ਪੂਰਾ ਭਾਰਤ ਬੰਦ ਆ ਸਰਕਾਰਾਂ ਨੂੰ ਜਗਾਉਣ ਕਰਕੇ। ਜੇ ਤੇ ਇਸ ਤਰ੍ਹਾਂ ਹੀ ਚੱਲਦਾ ਰਿਹਾ ਵੀ ਵੇਖੋ, ਇਹ ਤੇ ਬੰਦ ਹੀ ਰਹੂਗਾ। ਜੇ 18 ਤਰੀਕ ਨੂੰ ਸਾਡੀ ਮੀਟਿੰਗ ਆ ਚੰਡੀਗੜ੍ਹ, ਉਹਦੇ 'ਚ ਵੇਖੋ ਕੀ ਰੂਪ ਰੇਖਾ ਚੱਲਦੀ ਆ ਵੀ ਕਿੰਨਾ ਚਿਰ ਬੰਦ ਕਰਨਾ ਕਿ ਸਦਾ ਲਈ ਪੰਜਾਬ ਬੰਦ ਰਹੂਗਾ। ਇਹ ਤਾਂ ਹੁਣ ਪਰਮੇਸ਼ਰ ਹੀ ਜਾਣਦਾ ਨਾ ਵੀ ਸੰਤੁਸ਼ਟੀ ਦਊਗਾ ਮੋਦੀ ਸਾਹਿਬ ਨੂੰ ਕੁਦਰਤ ਤੇ ਮਿਹਰ ਹੋ ਜਾਊਗੀ, ਨਹੀਂ ਤੇ ਇੱਥੇ ਪੂਰੇ ਭਾਰਤ 'ਚ ਜੱਦੋ-ਜਹਿਦ ਆ, ਇਹਨੂੰ ਸੰਭਾਲਣਾ ਔਖਾ ਹੋ ਜਾਊਗਾ। 18 ਤਰੀਕ ਨੂੰ ਪਤਾ ਲੱਗ ਜਾਊਗਾ, ਜੇ ਤੇ ਆਪਣਾ ਮਹਾਰਾਜ ਕਿਰਪਾ ਕਰੂਗਾ ਤੇ ਇਹਨੂੰ ਕੋਈ ਸ਼ਾਂਤਮਈ ਨਾਲ ਕੋਈ ਸੰਤੁਸ਼ਟੀ ਦੇ ਦੂ ਪਰਮੇਸ਼ਰ ਤੇ ਬਚਾਅ ਹੋ ਜਾਊਗਾ, ਨਹੀਂ ਤੇ ਜੈ ਜੈਕਾਰ ਹੋ ਜੂ 18 ਤਰੀਕ ਨੂੰ। ਜਿੱਦਾਂ ਤ੍ਰੇਤਾ 'ਚ ਰਾਮ ਜੀ ਹੋਏ ਆ, ਦੁਆਪਰ 'ਚ ਕ੍ਰਿਸ਼ਨ ਜੀ ਹੋਏ ਆ, ਕਲਯੁਗ ਦਾ ਅਵਤਾਰ ਗੁਰੂ ਨਾਨਕ ਦੇਵ ਜੀ ਹੋਏ ਆ। ਉਹਨੇ ਦੇਖੋ ਪੀਰਾਂ ਫਕੀਰਾਂ ਦੀ ਕੋਈ ਜਗ੍ਹਾ ਨਹੀਂ ਰਹਿਣ ਦਿੱਤੀ। ਕਬੀਰ, ਫਰੀਦ, ਨਾਮਦੇਵ ਸਾਰੇ ਗੁਰੂ ਗ੍ਰੰਥ ਸਾਹਿਬ 'ਚ ਭਰਤੇ ਆ। ਜੈ ਜੈਕਾਰ ਇੱਥੇ ਵਰਲਡ ਤੇ ਬਾਬੇ ਨਾਨਕ ਦੀ ਹੋਣੀ ਆ। ਇਹ ਤਾਂ ਭੁਲੇਖੇ ਵਾਲੀ ਗੱਲ ਆ ਨਾ ਮੋਦੀ ਨੂੰ ਵੀ ਐਵੇਂ ਮੰਦਰ ਦੇ ਲੋਕਾਂ ਨੂੰ ਚੱਕਰ ਜੀ ਵੋਟਾਂ ਦੇ ਕਰਕੇ ਕਈ ਕੁਝ ਕਰ ਦਿੰਦਾ। ਪਰਮੇਸ਼ਰ ਇੱਕੋ ਹੀ ਆ, ਰਾਮ, ਰਹੀਮ, ਕਰੀਮ ਕੋਈ ਵੀ ਲਾ ਲਓ, ਪਰਮੇਸ਼ਰ ਇੱਕ ਹੀ ਰਹਿਣਾ ਵਾ। ਨਾ ਲੋਕਾਂ ਨੂੰ ਇਹ ਝਮੇਲੇ 'ਚ ਫਸਾ, ਕੁਦਰਤ ਦੇ ਅੱਗੇ ਬੇਨਤੀ ਕਰਨੇ ਆ ਵੀ ਇਹਨੂੰ ਇਹੋ ਜਿਹੇ ਝਮੇਲੇ 'ਚ ਨਹੀਂ ਲੋਕਾਂ ਨੂੰ ਫਸਾਉਣਾ ਚਾਹੀਦਾ। ਇੱਥੇ ਵਰਲਡ ਤੇ ਜੈ ਜੈਕਾਰ ਬਾਬੇ ਨਾਨਕ ਦੀ ਹੋਣੀ ਆ। 18 ਤਰੀਕ ਨੂੰ ਸਾਨੂੰ ਪਤਾ ਲੱਗ ਜੂਗਾ ਵੀ ਕੀ, ਵੀ ਭਾਰਤ ਪੂਰਾ ਬੰਦ ਰਹਿਣ ਦੇਣਾ ਕਿ ਟੋਲ ਕਰਨੇ, 18 ਨੂੰ ਮੀਟਿੰਗ ਹੋਣੀ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਨਹੀਂ, ਰਲ ਕੇ ਨਹੀਂ ਜੀ, ਇੱਥੇ ਅੱਜ ਦੇ ਦਿਨ ਤੇ ਨਹੀਂ ਉਹ ਕਰਨੇ। ਕਾਲੇ ਨਹੀਂ ਪਈਦਾ ਜੀ।
ਸਾਡੇ ਭਰਾ ਹੀ ਉਹ।
ਭਰਾ, ਭਰਾ ਹੀ ਵੇਖੋ।
ਆਓ, ਆਓ। ਆ ਜਾ।
ਕਾਨੂੰਨ ਮਰਜ਼ੀ ਨਾਲ ਨਾ, ਆਹ ਆਪਣਾ ਬੰਦਾ ਇੱਕ ਇੱਥੇ ਰਹੋ।
ਰਹੋ, ਰਹੋ, ਕੋਈ ਨਹੀਂ। ਅੱਛਾ, ਸਗੋਂ ਇਦਾਂ ਕਰੋ, ਆਪੋ ਆਪਣੇ ਵਲੰਟੀਅਰ ਦੋ ਦੋ ਦੇ ਦਿਓ।
ਹਾਂ, ਠੀਕ ਹੈ ਜੀ। ਫੋਨ ਲੰਘ ਸਕਦੇ, ਸਾਡੀ ਮਰਜ਼ੀ ਤੋਂ ਬਗੈਰ ਖੋਲਿਓ ਨਾ, ਅਸੀਂ ਸਪੀਕਰ ਚਾਲੂ ਕਰ।
ਵਿਖੇ ਅੰਮ੍ਰਿਤਸਰ ਜੰਮੂ ਹਾਈਵੇ ਜਿਹੜਾ ਹੈ, ਉਹਨੂੰ ਜਾਮ ਕੀਤਾ ਹੈ। ਇਸ ਦਾ ਨਤੀਜਾ ਹੈ ਵੀ ਗਵਰਨਮੈਂਟ ਦੀਆਂ ਪਾਲਿਸੀਆਂ, ਜਿਸ ਤਰ੍ਹਾਂ ਕਿਸਾਨ ਦਿੱਲੀ ਜਾਇਆ ਕਰਦੇ ਹੈ ਤੇ ਜਿਹੜਾ ਉਹਨਾਂ ਨੇ ਸ਼ੰਭੂ ਬਾਰਡਰ ਦੇ ਉੱਤੇ ਤਸ਼ੱਦਦ ਕੀਤਾ ਹੈ ਬੀਜੇਪੀ ਨੇ, ਕਿਉਂਕਿ ਜੇ ਪਿਛਲੇ ਜਿਸ ਤਰ੍ਹਾਂ ਪਹਿਲੇ ਜਾਮ ਕੀਤਾ ਸੀ ਨਾ ਦਿੱਲੀ ਟਿਕਰੀ ਬਾਰਡਰ ਤੇ ਜਾ ਕੇ ਇਕੱਠੇ ਹੋਏ ਸੀ, ਜੇ ਅਗਰ ਉਸ ਤਰ੍ਹਾਂ ਇਕੱਠੇ ਹੋ ਜਾਂਦੇ ਤੇ ਮੋਦੀ ਨੂੰ ਲੱਗਦਾ ਸੀ ਵੀ ਮੇਰਾ ਹਰਿਆਣਾ ਵੀ ਗਿਆ ਤੇ ਯੂਪੀ ਵੀ ਗਿਆ, ਤੇ ਇਸ ਦਾ ਮਤਲਬ ਹੈ ਵੀ ਸਾਡੀ ਸਰਕਾਰ ਹੀ ਗਈ। ਤੋ ਇਸ ਕਰਕੇ ਉਹਨਾਂ ਨੇ ਇੰਨਾ ਕਰੂਅਲਟੀ ਨਾਲ ਤਸ਼ੱਦਦ ਕੀਤਾ। ਪੁਲਿਸ ਦੀ ਜਿਹੜੇ ਹੈ ਨਾ, ਪੁਲਿਸ ਪੈਰਾ ਫੋਰਸ ਦੀ ਵਰਤੋਂ ਕਰਕੇ ਹਰਾਸਮੈਂਟ ਕੀਤਾ, ਲੋਕਾਂ ਨੂੰ ਜੀਣਾ ਹਰਾਮ ਕਰਤਾ, ਜ਼ਖਮੀ ਹੋਏ ਦੇ ਬੰਦੇ ਬੁਰੀ ਤਰ੍ਹਾਂ ਔਰ ਬੜੀ ਕਰੂਅਲਟੀ ਨਾਲ ਕੁੱਟਿਆ ਔਰ ਜਾਮ ਇਦਾਂ ਦਾ ਲਾਇਆ ਦਾ ਸ਼ੰਭੂ ਬਾਰਡਰ ਦੇ ਉੱਤੇ, ਜਿੱਦਾਂ ਕਿਤੇ ਪਾਕਿਸਤਾਨ ਦਾ ਬਾਰਡਰ ਵੀ ਨਾ ਹੋਵੇ। ਈਵਨ ਕਿਤੇ ਵੀ ਯੂਐਨ ਦੇ ਵਿੱਚ ਵੀ ਅਲਾਉ ਹੀ ਨਹੀਂ ਕਰਦੀ ਇਸ ਤਰ੍ਹਾਂ ਦੇ ਜਿਹੜੇ ਹੈ ਨਾ, ਮਤਲਬ ਰਸਤੇ ਰੋਕਣ ਦਾ ਤਰੀਕਾ। ਫਿਰ ਜਿਸ ਤਰ੍ਹਾਂ ਉਹਨਾਂ ਨੇ ਕਰੂਅਲਟੀ ਨਾਲ ਗੋਲੀਆਂ ਮਾਰੀਆਂ ਨੇ, ਸਿੱਧੇ ਟਾਰਗੇਟ ਕਰਕੇ ਜਿਹੜੇ ਹੈਂਡ ਗ੍ਰਨੇਡ ਸੁੱਟੇ, ਦੂਸਰਾ ਗੈਸ ਵਾਲੇ ਸ਼ੈੱਲ ਸੁੱਟੇ ਤੇ ਤਾਂ ਜਾ ਕੇ ਕਿਤੇ ਉਹਨਾਂ ਨੂੰ ਮਤਲਬ ਕਰੂਅਲਟੀ ਨਾਲ ਜਿਹੜਾ ਫੱਟੜ ਕੀਤਾ ਔਰ ਕਈ ਜਿਹੜੇ ਹਸਪਤਾਲ 'ਚ ਦਾਖਲ ਹੈ, ਉਹਨਾਂ ਦਾ ਵਿਸ਼ੇਸ਼ ਧਿਆਨ। ਤੇ ਇਲਜ਼ਾਮ ਇਹ ਲਾਈ ਜਾਂਦੇ ਜੀ ਉਹ ਪੰਜਾਬ ਦੀ ਜਿਹੜੀ ਹੈ ਗਵਰਨਮੈਂਟ ਨੇ ਜਿਹੜਾ ਹੈ ਇਹਨਾਂ ਦੇ ਨਾਲ ਹੈ ਰਲੇ ਦੇ ਭਾਵੇ ਹੈ। ਔਰ ਖੱਟਰ ਜਿਹੜਾ ਹੈ ਆਰਐਸਐਸ ਦਾ ਕੇਡਰ ਹੈ, ਮੋਦੀ ਦਾ ਪਹਿਲ ਨੰਬਰ 1 ਦਾ ਜਿਹੜਾ ਚੇਲਾ, ਉਹਨੂੰ ਪਤਾ ਸੀ ਵੀ ਜੇ ਦਿੱਲੀ ਚਲੇ ਗਏ ਤੇ ਦਿੱਲੀ ਦਾ ਤਖਤ ਜਿਹੜਾ ਹੈ ਮੋਦੀ ਦਾ ਡਿਕਟੇਟਰਸ਼ਿਪ ਜਿਹੜਾ ਕਿ ਜਿਹੜਾ ਹੈ ਨਾਜ਼ੀਜ਼ਮ ਦਾ ਸ਼ਿਕਾਰ ਹੈ, ਹਿਟਲਰ ਸ਼ਾਹੀ ਦਾ ਜਿਹੜਾ ਹੈ ਲੰਬਰਦਾਰ ਹੈ, ਜਿਹਨੇ ਪਾਰਲੀਮੈਂਟ ਦੇ ਮੈਂਬਰ, ਰਾਜ ਸਭਾ ਦੇ ਮੈਂਬਰ, ਰਾਸ਼ਟਰਪਤੀ ਨੂੰ ਵੀ ਨਹੀਂ ਮਾਨਤਾ ਦਿੰਦਾ, ਆਪ ਹੀ ਸਰਵੇ ਸਰਵਾ ਬਣ ਕੇ ਅਗਰ ਜੇ ਮੁੜ ਕੇ ਉਹ ਆ ਗਿਆ ਮੋਦੀ, ਤਾਂ ਇਸ ਦਾ ਮਤਲਬ ਅਗਲੀ ਵਾਰ ਇਲੈਕਸ਼ਨ ਵੀ ਨਹੀਂ ਹੋਣਗੇ। ਤੋ ਇਹਨਾਂ ਦੇ ਲੋਕਾਂ ਦੇ ਵਿੱਚ ਚੇਤਨਾ, ਕਿਸਾਨ ਇੱਕ ਐਸੀ ਮੂਵਮੈਂਟ ਹੈ ਜਿਹਨੇ ਸਾਰੇ ਦੇਸ਼ ਦੇ ਵਿੱਚ ਜਾਗ੍ਰਿਤੀ ਲਿਆਂਦੀ ਔਰ ਇਹ ਜਾਗ੍ਰਿਤੀ ਸਾਰੇ ਹਿੰਦੁਸਤਾਨ ਦੇ, ਸਾਰੀ ਦੁਨੀਆ ਦੇ ਵਿੱਚ ਮਸ਼ਹੂਰ ਹੋਏਗਾ ਵੀ ਕਿਸਾਨ ਵੀ ਕੁਝ ਕਰ ਸਕਦੇ ਹੈ।